ਦੇਖੋ, ਤੁਸੀਂ ਦੇਖ ਰਹੇ ਹੋ ਕਿ ਲੋਹੜੀ ਤੋਂ ਪਹਿਲਾਂ ਹੀ ਚਾਈਨਾ ਡੋਰ ਆ ਜਾਂਦੀ ਆ। ਲੋਕਾਂ ਦੇ ਜਾਨ ਦੇ ਦੁਸ਼ਮਣ ਆ। ਲੋਕੀ ਆਪਣੇ ਮਜ਼ੇ ਵਾਸਤੇ ਬੈਨ ਹੁੰਦੇ ਸਾਰ ਵੀ ਚਲਾਈ ਜਾ ਰਹੇ ਆ, ਕ੍ਰਾਈਮ ਆ। ਤੇ ਚਲੋ ਬੈਨ ਤੇ ਅਸੀਂ ਸ਼ਾਇਦ ਨਹੀਂ ਰੋਕ ਸਕਦੇ ਚਾਈਨਾ ਡੋਰ ਨੂੰ, ਪਰ ਅਸੀਂ ਉਹਨਾਂ ਸੁਰੱਖਿਆ ਵਾਸਤੇ ਇੱਕ ਗਾਰਡ ਬਣਾਏ ਆ, ਮੰਗਵਾਏ ਆ ਗੁਜਰਾਤ ਵਿੱਚੋਂ। ਇਹ ਗਾਰਡ ਬਹੁਤ ਮਜ਼ਬੂਤ ਆ। ਇਹ ਚਾਈਨਾ ਡੋਰ ਤੋਂ ਪੂਰੀ ਤਰ੍ਹਾਂ ਪ੍ਰੋਟੈਕਟ ਕਰਨਗੇ ਬੰਦਿਆਂ ਨੂੰ, ਲੋਕਾਂ ਦੀ ਜਾਨ ਬਚੇਗੀ। ਇੱਕ ਬੰਦੇ ਦੇ ਪਿੱਛੇ ਉਹਦਾ ਪੂਰਾ ਪਰਿਵਾਰ ਹੁੰਦਾ ਵਾ, ਜੇ ਉਹਨੂੰ ਸੱਟ ਲੱਗ ਜੇ ਤੇ ਪੂਰੇ ਪਰਿਵਾਰ ਦੀ ਸੱਟ ਲੱਗ ਜਾਂਦੀ ਆ। ਤੇ ਇਹ ਸੁਰੱਖਿਆ ਵਾਸਤੇ ਹੀ ਮੰਗਵਾਏ ਆ।
ਸਰਕਾਰ ਨੂੰ ਚਾਹੀਦਾ ਚਾਈਨਾ ਡੋਰ ਬੰਦ ਕਰੇ, ਕਿਉਂਕਿ ਬਾਰ-ਬਾਰ ਹਰ ਸਾਲ ਇੱਕੋ ਆਵਾਜ਼ ਉੱਠਦੀ ਹੈ, ਲੇਕਿਨ ਕੋਈ ਹੱਲ ਨਹੀਂ ਨਿਕਲਦਾ।
ਸਰ, ਸਰਕਾਰ ਵੀ ਆਪਣੇ ਤੌਰ ਤੇ ਟਰਾਈ ਕਰ ਰਹੀ ਆ ਮੇਰੇ ਖਿਆਲ 'ਚ। ਚਲੋ ਹੋਰ ਕਰਨਗੇ, ਵਧੀਆ ਕਰਨਾ ਵੀ ਚਾਹੀਦਾ ਵਾ। ਮੇਰੇ ਖਿਆਲ 'ਚ ਨਾ ਚਾਈਨਾ ਡੋਰ ਵਾਲੇ ਨੂੰ ਨਾ, ਜਿਹੜਾ ਵੇਚਦਾ ਉਹਨੂੰ ਨਾ ਫੜੋ, ਜਿਹੜਾ ਉਡਾ ਰਿਹਾ ਉਹਨੂੰ ਹੀ ਫੜ ਲਓ। 10-15 ਬੰਦੇ ਵੀ ਫੜ ਲੋਗੇ ਤੇ ਮੇਰੇ ਹਿਸਾਬ ਨਾਲ ਜਦੋਂ ਸਪਲਾਈ, ਜਦੋਂ ਮੰਗ ਹੀ ਨਹੀਂ ਹੋਏਗੀ, ਸਪਲਾਈ ਵੀ ਨਹੀਂ ਹੋਏਗੀ। ਤੇ ਸਰਕਾਰ ਨੂੰ ਜ਼ਰੂਰ ਇਹ ਬਾਰੇ ਸੋਚਣਾ ਚਾਹੀਦਾ ਵਾ। ਤੇ ਸਾਡੀ ਅਪੀਲ ਆ ਕਿ ਲੋਕੀ ਚਲੋ ਜੇ ਸੁਰੱਖਿਆ ਤੇ ਕਰਨ ਆਪਣੀ, ਅਸੀਂ ਗਾਰਡ ਲਾ ਰਹੇ ਆ, ਇਹਦੇ ਨਾਲ ਕਾਫੀ ਸੁਰੱਖਿਆ ਮਿਲੇਗੀ।
ਸਭ ਤੋਂ ਪਹਿਲਾਂ ਮੈਂ ਭਾਈ ਨਾਲ ਧੰਨਵਾਦ ਕਰਨਾ ਚਾਹੁੰਦਾ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਚਲਾਇਆ, ਜਿਹਨਾਂ ਸਾਨੂੰ ਆਫ ਰੋਡ ਤੇ ਸਾਨੂੰ ਚਾਈਨਾ ਡੋਰ ਤੋਂ ਕਾਫੀ ਬਚਾਅ ਰਹੇਗਾ। ਠੀਕ ਹੈ ਜੀ, ਇਹਨਾਂ ਸਾਨੂੰ ਕਾਫੀ ਮਤਲਬ ਸਾਨੂੰ ਕੱਟ ਵੱਧ ਤੋਂ ਕਾਫੀ, ਕਿਉਂਕਿ ਅਸੀਂ ਸਾਰਾ ਦਿਨ ਫੀਲਡ ਤੇ ਰਹਿੰਦੇ ਹਾਂ ਤੇ ਕਾਫੀ ਸਾਡਾ ਇਹਨਾਂ ਬਚਾਅ ਰਹੇਗਾ ਭਾਜੀ। ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ ਜੀ।
ਹਾਂਜੀ ਵੀਰ ਜੀ, ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਆਹ ਲਵਾਓ, ਇਹ ਚਾਈਨਾ ਡੋਰ ਦੀ ਸੇਫਟੀ ਵਾਸਤੇ ਬਹੁਤ ਜ਼ਿਆਦਾ ਵਧੀਆ ਹੈਗਾ ਵਾ। ਜਿੱਦਾਂ ਸਾਰਿਆਂ ਦੀ ਵੀਰਾਂ ਭਰਾਵਾਂ ਦੀਆਂ ਫੈਮਲੀਆਂ ਜਾਂਦੀਆਂ ਵਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਹੈਗਾ। ਧੋਣ ਦਾ ਬਚਾਅ, ਚਾਈਨਾ ਡੋਰ ਵਾਸਤੇ ਬਚਾਅ ਕਰਨ ਵਾਸਤੇ ਬਹੁਤ ਵਧੀਆ ਸੇਫਟੀ ਹੈਗੀ ਆ। ਸਾਰੇ ਵੀਰਾਂ ਭਰਾਵਾਂ ਨੂੰ ਮੈਸੇਜ ਆ ਵੀ ਆਹ ਲਵਾ ਕੇ ਤੇ ਇੱਥੋਂ ਜਾਓ ਭਾਜੀ।
ਤੁਹਾਨੂੰ ਐਨਜੀਓ ਵੱਲੋਂ ਲਵਾ ਕੇ ਦਿੱਤਾ ਗਿਆ?
ਹਾਂਜੀ, ਐਨਜੀਓ ਵੱਲੋਂ ਸਾਨੂੰ ਲਵਾ ਕੇ ਦਿੱਤਾ ਗਿਆ। ਭਾਈ ਉਹਨਾਂ ਨੇ ਫ੍ਰੀ ਸੇਵਾ ਲਾਈ ਇੱਥੇ, ਤੇ ਜ਼ਰੂਰ ਸਾਰੇ ਜਣੇ ਰੋਕ ਕੇ ਜ਼ਰੂਰ ਲਵਾ ਕੇ ਜਾਓ ਭਾਜੀ ਇੱਥੇ ਖਲੋ ਕੇ।
ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਸੇਵਾ, ਕਿੰਨੀ ਕੁ ਜ਼ਰੂਰੀ ਸੀ?
ਸਾਨੂੰ ਭਾਜੀ ਇਹ ਬਹੁਤ ਜ਼ਰੂਰੀ ਵਧੀਆ ਗੱਲ ਆ ਭਾਜੀ, ਸਾਰੇ ਦੇਸ਼ 'ਚ ਆ ਲੱਗਣ ਦੀ ਆ ਭਾਜੀ। ਆ ਭਾਈ ਹੁਣੀ ਇੱਥੇ ਲਾਂਸ ਰੋਡ 'ਤੇ ਲਾਉਣ ਡੇ ਆ। ਹਾਂਜੀ, ਬੜੀ ਵਧੀਆ ਚੀਜ਼ ਹੈਗੀ ਆ ਭਾਜੀ, ਆ ਚਲਾਈ ਹੈਗੀ ਆ।
ਸਰ, ਜਿਹੜੀ ਇੱਕ ਚਾਈਨੀਜ਼ ਡੋਰ ਦੀ ਸੇਫਟੀ ਜਿਹੜੀ ਹੈ ਤੁਸੀਂ ਐਕਟਿਵਾ ਤੇ ਲਗਾਈ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਕਿੰਨੀ ਕੁ ਹੈਲਪ ਹੋਏਗੀ ਇਹਦੇ ਨਾਲ?
ਇਹ ਕਾਫੀ ਹੈਲਪਫੁਲ ਹੋਏਗੀ ਜੀ। ਇਹ ਇਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ। ਸਰਕਾਰ ਤਾਂ ਇਸ ਚੀਜ਼ ਨੂੰ ਰੋਕ ਨਹੀਂ ਸਕੀ, ਲੇਕਿਨ ਇਹਨਾਂ ਨੇ ਥੋੜ੍ਹਾ ਜਿਹਾ ਉਪਰਾਲਾ ਕੀਤਾ। ਹੋ ਸਕਦਾ ਇਹਦੇ ਨਾਲ ਸਰਕਾਰ ਦੀਆਂ ਵੀ ਅੱਖਾਂ ਖੁੱਲ੍ਹਣ ਜਾਂ ਦੂਸਰੀਆਂ ਵੀ ਜਿਹੜੀਆਂ ਐਨਜੀਓਜ਼ ਹੈਗੀਆਂ ਉਹ ਵੀ ਐਕਟਿਵ ਹੋਣ। ਇਹ ਬਹੁਤ ਜ਼ਰੂਰੀ ਹੈ। ਰੋਜ਼ ਹੀ ਸੁਣਦੇ ਹਾਂ ਕਿ ਕਿਸੇ ਦਾ ਗਲਾ ਕੱਟਿਆ ਗਿਆ, ਕਿਸੇ ਦਾ ਕੁਛ ਕੱਟਿਆ ਗਿਆ, ਤੇ ਉਹਦੇ ਬਚਾਅ ਤੋਂ ਇਹ ਤੋਂ ਵਧੀਆ ਤਰੀਕਾ ਹੋਰ ਕੋਈ ਨਹੀਂ ਹੈਗਾ।
ਐਨਜੀਓ ਸਰਕਾਰ ਤੇ ਐਕਟਿਵ ਹੋਣੀ ਚਾਹੀਦੀ ਕਿ ਆਮ ਜਨਤਾ ਨੂੰ ਵੀ ਆਪਣੀ ਸੇਫਟੀ ਆਪਣੇ ਹੱਥ 'ਚ ਲੈਣੀ ਚਾਹੀਦੀ, ਆਪਣੇ ਲਈ ਇਸ ਤਰ੍ਹਾਂ ਦੇ ਇਕਵਿਪਮੈਂਟ ਇੰਸਟਾਲ ਕਰਨੇ ਚਾਹੀਦੇ ਆ।
ਬਿਲਕੁਲ ਲੈਣੇ ਚਾਹੀਦੇ ਨੇ। ਲੋਕਾਂ ਨੂੰ, ਪਬਲਿਕ ਨੂੰ ਅਵੇਅਰ ਹੋਣਾ ਚਾਹੀਦਾ। ਸਰਕਾਰ ਤਾਂ ਹਮੇਸ਼ਾ ਹੀ ਬਾਅਦ 'ਚ ਹੀ ਅਵੇਅਰ ਹੁੰਦੀ ਹੈ, ਪਹਿਲਾਂ ਪਬਲਿਕ ਹੀ ਅਵੇਅਰ ਹੁੰਦੀ ਹੈ। ਪਬਲਿਕ ਅਵੇਅਰ ਹੋਏਗੀ, ਸਰਕਾਰ ਵੀ ਅਵੇਅਰ ਹੋਏਗੀ ਤੇ ਬਚਾਅ ਹੋਏਗਾ ਬੱਚਿਆਂ ਦਾ। ਜਾਂ ਸਕੂਟਰਾਂ 'ਤੇ ਆਮ ਜਾਂਦੇ ਆ, ਕਿਸੇ ਨਾ ਕਿਸੇ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਇਹ ਉਹਦੇ ਵਾਸਤੇ ਇੱਕ ਬਹੁਤ ਕਾਰਗਰ ਕਦਮ ਚੁੱਕਿਆ ਐਨਜੀਓ ਨੇ ਔਰ ਸਹੀ ਰਹੇਗਾ।
ਅੱਗੇ ਵੀ ਇਹ ਕੰਟੀਨਿਊ ਰਵੇ, ਚੱਲਦਾ ਰਹੇਗਾ, ਇਹਦਾ ਬਹੁਤ ਫਾਇਦਾ ਹੋਏਗਾ।
ਤੇ ਇਸ ਵੇਲੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆ ਮੁਲਾਜ਼ਮਾਂ ਨੇ ਇਹਨਾਂ ਦੀ ਗੱਡੀ ਨੂੰ ਵੀ ਲਗਾਇਆ ਜਾ ਰਿਹਾ ਹੈ। ਤੇ ਗੱਲ ਕਰੀਏ ਤੇ ਇਹਨਾਂ ਦੇ ਵੀ ਡੋਰ ਫਿਰ ਚੁੱਕੀ ਹੈ, ਆਪ ਇੱਕ ਵਿਕਟਮ ਵੀ ਹਨ ਚਾਈਨੀਜ਼ ਡੋਰ ਦੇ। ਤੇ ਸਰ, ਕਿਸ ਤਰ੍ਹਾਂ ਦੀ ਲੱਗਦੀ ਹੈ ਸਿਕਿਉਰਿਟੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਸੋਹਣਾ ਯੋਗ ਉਪਰਾਲਾ ਜੀ। ਇਹਦੇ ਨਾਲ ਜਿਹੜੀ ਡੋਰ ਉੱਪਰ ਦੀ ਲੰਘ ਜੂਗੀ, ਬੰਦੇ ਦੀ ਕਾਫੀ ਲੋਕਾਂ ਦੀ ਜਾਨ ਬਚ ਸਕਦੀ ਇਹਦੇ ਨਾਲ।
ਤੁਸੀਂ ਆਪ ਵੀ ਵਿਕਟਮ ਹੈਗੇ ਹੋ, ਤੁਹਾਡੇ ਵੀ ਡੋਰ ਤੇ ਡੋਰ, ਖੂਨੀ ਡੋਰ ਤੁਹਾਡੇ ਵੀ ਅਟੈਕ ਕਰ ਚੁੱਕੀ ਹੈ।
ਹਾਂਜੀ, ਮੇਰੀ ਜੈਕਟ ਜਿਹੜੀ ਆ ਉਹ ਇੱਥੇ ਕੱਟਤੀ ਬਾਹਾਂ ਤੋਂ, ਫਿਰ ਗਈ ਸਾਰੀ ਇੱਥੇ ਤੱਕ ਹੀ।
ਯਾਨੀ ਕਿ ਇੰਨੀ ਖਤਰਨਾਕ ਹੁੰਦੀ ਹੈ ਕਿ ਜੈਕਟ ਤੱਕ ਪਾੜ ਕੇ ਉਹ ਸਰੀਰਕ ਹਾਨੀ ਦੇ ਦਿੰਦੀ ਹੈ।
ਹਾਂਜੀ, ਜੈਕਟ ਪਾੜਤੀ ਮੇਰੀ ਉਹਨੇ ਸਾਰੀ।
ਇਸ ਤਰ੍ਹਾਂ ਦੇ ਸੇਫਟੀ ਫੀਚਰ ਲੋਕਾਂ ਨੂੰ ਵੀ ਆਪਣੀ ਸੇਫਟੀ ਆਪਣੇ ਹੱਥ 'ਚ ਲੈਣੀ ਚਾਹੀਦੀ ਹੈ।
ਲੈਣੀ ਚਾਹੀਦੀ ਜ਼ਰੂਰ ਜੀ, ਜ਼ਰੂਰ ਜੀ। ਇਹ ਬਹੁਤ ਵਧੀਆ ਯੋਗ ਉਪਰਾਲਾ ਤੇ ਆਪਣਾ ਜਿੰਨਾ ਵੀ ਚਾਈਨਾ ਡੋਰ ਤੋਂ ਬਚਾਅ ਕਰਨਾ ਚਾਹੀਦਾ ਵਾ। ਜ਼ਿਆਦਾਤਰ ਜਿਹੜੇ ਪੁਲਾਂ ਦੇ ਉੱਤੋਂ ਦੀ ਲੰਘਦੇ ਆ, ਜਦੋਂ ਆਪਾਂ ਭੰਡਾਰੀ ਪੁਲ ਦੀ, ਇਹ ਅਵੇਅਰ ਹੀ ਕਰਨਾ ਚਾਹੀਦਾ, ਪੁਲ ਤੋਂ ਦੀ ਨਹੀਂ ਲੰਘਣਾ, ਕਿਉਂਕਿ ਪੁਲ ਤੋਂ ਬਿਲਕੁਲ ਨੀਵੀਂ ਡੋਰ ਆਉਂਦੀ ਆ। ਕੱਲ੍ਹ ਜਿਹੜੇ ਮੇਰੇ ਵੱਜਣ ਲੱਗੀ, ਉਹ ਪੁਲ ਤੋਂ ਵੱਜਣ ਲੱਗੀ ਆ। ਜ਼ਿਆਦਾਤਰ ਥੱਲਿਓਂ ਦੀ ਜਾਓ ਤੇ ਬੈਸਟ ਆ। ਬਹੁਤ ਧੰਨਵਾਦੀ ਆ ਜੀ ਇਹਦੇ, thank you very much.
ਤੇ ਜਿਸ ਤਰ੍ਹਾਂ ਕਿ ਆ ਤੁਸੀਂ ਦੇਖਿਆ ਡੋਰ ਲੱਗੀ ਹੈ, ਇਸ ਤਰ੍ਹਾਂ ਦੇ ਲੋਕਾਂ ਨੂੰ ਆਪਣੀ ਸੇਫਟੀ ਆਪਣੇ ਹੱਥ 'ਚ ਲੈਣੀ ਚਾਹੀਦੀ ਹੈ, ਆਪਣੇ ਇਕਵਿਪਮੈਂਟ ਆਪ ਵੀ ਲਗਵਾਉਣੇ ਚਾਹੀਦੇ ਹੈ। ਐਨਜੀਓ ਵੱਲੋਂ ਅੱਜ ਜੋ ਵੀ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ। ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸੋ ਤੁਹਾਨੂੰ ਇਸ ਤਰ੍ਹਾਂ ਦਾ ਉਪਰਾਲਾ ਕਿਸ ਤਰ੍ਹਾਂ ਲੱਗਦਾ ਹੈ ਤੇ ਹੋਰ ਲੋਕਾਂ ਤੱਕ ਜਾਣਕਾਰੀ ਪਹੁੰਚਾਓ ਤਾਂ ਕਿ ਲੋਕ ਆਪਣੀ ਸੇਫਟੀ ਆਪਣੇ ਹੱਥ 'ਚ ਲੈ ਸਕਣ।